ਹਾਂਜੀ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਜੀ। ਤੇ ਹੁਣੇ ਹੁਣੇ ਮੈਨੂੰ ਵੀਰ ਦਾ ਫੋਨ ਆਇਆ, ਕਹਿੰਦਾ ਭੈਣੇ ਕਈ ਦਿਨਾਂ ਤੋਂ ਟਰਾਈ ਕਰਦਾ, ਤੇਰਾ ਫੋਨ ਨਹੀਂ ਚੱਕਦੀ ਤੂੰ। ਤੇ ਉਸ ਵੀਰ ਕਰਕੇ ਆਪਾਂ ਨੇ ਅੱਜ ਵੀਡੀਓ ਪਾਈ ਹੈ। ਤੇ ਆਪਣੇ ਅਹਿਮਦਗੜ੍ਹ ਮੰਡੀ ਤੋਂ ਹੈ ਵੀਰ, ਬਰਗਰਾਂ ਦਾ ਕੰਮ ਹੈ ਵੀਰ ਦਾ, ਤੇ ਕਈ ਮਤਲਬ ਪ੍ਰਾਪਰਟੀ ਵੀ ਵੀਰ ਕੋਲੇ ਹੈਗੀ ਹੈ। ਤੇ ਵੀਰ ਦੀ ਉਮਰ ਪੈਂਤੀ ਸਾਲ ਹੈ ਤੇ ਸਾਡਾ ਖਾਸ ਹੀ ਹੈ ਜੀ। ਤੇ ਪਲੀਜ਼ ਜੇ ਕੋਈ ਮਿਸਤਰੀਆਂ ਦੀ ਕੁੜੀ ਹੈਗੀ ਹੈ ਤਾਂ ਜ਼ਰੂਰ ਮੈਨੂੰ ਸੰਪਰਕ ਕਰੋ। Thank you ਜੀ। ਹਾਂਜੀ, ਸਤਿ ਸ੍ਰੀ ਅਕਾਲ। ਤੇ ਕੁਛ ਕੁ ਭੈਣਾਂ ਤੇ ਭਰਾ ਮੇਰੇ ਭਟਕ ਜਾਂਦੇ ਨੇ, ਕਹਿੰਦੇ ਵੀ ਫੋਨ ਨਹੀਂ ਚੱਕਦੇ ਹੈਗੇ, ਵੀ ਨੰਬਰ ਇੰਸਟਾ ਦੇ ਉੱਤੇ ਕਿਉਂ ਦਿੱਤਾ। ਤੇ ਘੱਟੋ ਘੱਟ ਡੇਢ ਦੋ ਲੱਖ ਮਿਸ ਕਾਲ ਮੇਰੇ ਕੋਲੇ ਪੈਂਡਿੰਗ ਪਈ ਹੈ ਜੀ। ਸਾਰਾ ਜਿਵੇਂ ਦੇਸੀ ਸੜਿਆਂ ਦਾ ਫਿਰਦਾ ਹੁੰਦਾ, ਕੁਛ ਇਹੋ ਜਿਹਾ ਕੰਮ ਹੋਇਆ ਪਿਆ। ਤੇ ਗੁੱਸਾ ਨਾ ਕਰੋ, ਮੈਂ ਇੱਕ ਇੱਕ ਦੋ ਦੋ ਕਰਕੇ ਸਭ ਨਾਲ ਗੱਲ ਕਰਦੀ ਹਾਂ ਜੀ। ਤੇ ਆਪਾਂ ਜਿਹਦਾ ਕੰਮ ਫੜਦੇ ਹਾਂ ਤੇ ਉਹਦਾ ਫੁੱਲ ਗਾਰੰਟੀ ਦੇ ਨਾਲ ਮੈਂ ਸਿਰੇ ਵੀ ਚਾੜ੍ਹਦੀ ਹਾਂ, ਠੀਕ ਹੈ। ਜੇ ਗਰੀਬ ਹੈ ਤਾਂ ਉਹੋ ਜਿਹਾ ਲੱਭ ਦਿੰਦੇ ਹਾਂ, ਜੇ ਅਮੀਰ ਹੈ ਤਾਂ ਉਹੋ ਜਿਹਾ ਲੱਭ ਦਿੰਦੇ ਹਾਂ। ਤੇ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਵੀਰੇ ਵੀ ਮੈਂ ਫੋਨ ਨਹੀਂ ਚੱਕਦੀ ਹੈਗੀ ਕਿਸੇ ਦਾ, ਕਿਉਂਕਿ ਫੋਨ ਆਲਰੇਡੀ ਮੈਨੂੰ ਬਹੁਤ ਜ਼ਿਆਦਾ ਆਉਂਦੇ ਨੇ। ਜੇ ਮੈਂ ਕਿਸੇ ਦਾ ਚੱਕ ਵੀ ਲੈਂਦੀ ਹਾਂ, ਤੁਹਾਡੇ ਵਰਗੇ ਮੈਨੂੰ ਫੋਨ ਕਰ ਕਰਕੇ ਉਹਦੇ ਨਾਲ ਗੱਲ ਕਰਨੀ ਵੀ ਔਖੀ ਕਰ ਦਿੰਦੇ ਨੇ। ਇਸ ਕਰਕੇ ਮੈਨੂੰ ਮੈਸੇਜ ਕਰ ਦਿਆ ਕਰੋ, ਆਪਦੀ ਫੋਟੋ ਪਾ ਦਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੇ ਤਾਂ ਕਿ ਸਭ ਨੂੰ ਪਤਾ ਲੱਗ ਸਕੇ ਵੀ ਮੈਂ ਹਰੇਕ ਦਾ ਫੋਨ ਚੱਕਦੀ ਹਾਂ, ਪਰ ਜ਼ਿਆਦਾ ਮਿਸ ਕਾਲਾਂ ਕਰਕੇ ਨਹੀਂ ਚੱਕਿਆ। ਹਾਂਜੀ, ਸਤਿ ਸ੍ਰੀ ਅਕਾਲ। ਹੁਣੇ ਹੁਣੇ ਮੈਨੂੰ ਵੀਰ ਦਾ ਫੋਨ ਆਇਆ, ਖੱਤਰੀਆਂ ਦਾ ਮੁੰਡਾ ਜੀ, ਜੱਟਾਂ ਦੀ ਕੁੜੀ ਵੀ ਚੱਲੂਗੀ। ਤੇ ਵੀਰਾ ਕੈਨੇਡਾ ਦੇ ਵਿੱਚ ਪੀਆਰ ਹੈ ਤੇ ਵਧੀਆ ਪ੍ਰਾਪਰਟੀ ਹੈ। ਤੇ ਵੀਰ ਦੀ ਉਮਰ ਹੈਗੀ ਸੈਂਤੀ ਸਾਲ, ਤੇ ਛੱਤੀ ਸਾਲ ਦਾ ਹੋ ਗਿਆ ਵੀਰੇ ਨੂੰ, ਸੈਂਤੀਵਾਂ ਸਾਲ ਲੱਗਿਆ ਹੋਇਆ। ਤੇ ਜੇ ਕੋਈ ਭੈਣ ਮਤਲਬ ਕੈਨੇਡਾ ਦੀ ਚਾਹਨਾ ਰੱਖਦੀ ਹੈ ਤੇ ਮੈਨੂੰ ਮੈਸੇਜ ਜ਼ਰੂਰ ਕਰਿਓ ਜੀ। ਮੁੰਡਾ ਸੋਹਣਾ ਸੁਨੱਖਾ ਹੈ ਤੇ ਬਾਕੀ ਗੱਲ ਆਪਾਂ ਫੋਨ ਤੇ ਕਰ ਲਾਂਗੇ। Thank you. ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਫੌਜੀ ਵੀਰ ਆਇਆ ਜੀ, ਜੱਟਾਂ ਦਾ ਮੁੰਡਾ ਫੌਜੀ ਵੀਰ, ਤੇ ਤਿੰਨ ਕਿੱਲੇ ਪੈਲੀ ਆਉਂਦੀ ਹੈ ਵੀਰ ਨੂੰ, ਤੇ ਜੱਟਾਂ ਦਾ ਮੁੰਡਾ ਜੀ, ਸੋਹਣਾ ਸੁਨੱਖਾ। ਤੇ ਜਿਹੜੀ ਕੁੜੀ ਨੂੰ ਫੌਜੀ ਦੀ ਚਾਹਨਾ ਹੈ ਤੇ ਮੈਨੂੰ ਮੈਸੇਜ ਜ਼ਰੂਰ ਕਰੋ ਜੀ, ਇਨਬਾਕਸ ਦੇ ਵਿੱਚ ਕਰ ਦਿਓ, ਚਾਹੇ ਮੇਰੀ WhatsApp ਤੇ ਆ ਕੇ ਕਰ ਦਿਓ, ਤੇ ਜਲਦੀ ਤੋਂ ਜਲਦੀ ਕਰੋ ਜੀ, ਵੀਰੇ ਨੇ ਛੁੱਟੀ ਆਉਣਾ ਹੈ। Thank you, ਧੰਨਵਾਦ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਓਕੇ। ਹਾਂਜੀ, ਸਤਿ ਸ੍ਰੀ ਅਕਾਲ। ਆਪਣੇ ਕੋਲੇ ਕੈਨੇਡਾ ਤੋਂ ਮੁੰਡਾ ਜੀ ਪੀਆਰ, ਤੇ ਵਧੀਆ ਫੈਮਿਲੀ ਚੋਂ ਹੈ, ਵਧੀਆ ਤਕੜੀ ਫੈਮਿਲੀ ਹੈ, ਤੇ ਕੁੜੀ ਚਾਹੀਦੀ ਹੈ ਜੀ ਬਾਈ ਤੇਈ ਸਾਲ ਦੀ, ਤੇ ਮੰਗ ਡਿਮਾਂਡ ਕੋਈ ਨਹੀਂ ਹੈਗੀ। ਤੇ ਪਲੀਜ਼ ਮੈਨੂੰ ਮੈਸੇਜ ਜ਼ਰੂਰ ਕਰੋ, ਬਾਈ ਤੇਈ ਸਾਲ ਤੋਂ ਵੱਧ ਕੁੜੀ ਮੈਸੇਜ ਨਾ ਕਰੋ। ਵੀਰੇ ਦੀ ਏਜ ਸਿਰਫ ਛੱਬੀ ਸਾਲ ਹੀ ਹੈ ਜੀ।
ਤੇ ਬਸ ਕੁੜੀਆਂ ਉਦੋਂ ਛੋਟੀਆਂ ਹੀ ਚਾਹੀਦੀਆਂ ਨੇ। Thank you, ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ। ਹਾਂਜੀ, ਸਤਿ ਸ੍ਰੀ ਅਕਾਲ। ਆਪਣੇ ਕੋਲੇ ਇੱਕ ਅਠੱਤੀ ਕੁ ਸਾਲ ਏਜ ਦੀ ਮਤਲਬ ਕੁੜੀ ਆਈ ਹੈ, ਭੈਣ ਆਈ ਹੈ ਜੀ, ਤੇ ਭੈਣ ਨੂੰ ਬਾਹਰ ਜਾਣ ਦੀ ਚਾਹਨਾ ਹੈ ਜੀ। ਤੇ ਜੇ ਕੋਈ ਮੇਰਾ ਵੀਰ ਜੱਟਾਂ ਦਾ ਮੁੰਡਾ ਜ਼ਿਆਦਾ ਏਜ ਦਾ ਬਾਹਰੇ ਹੈ ਤਾਂ ਮੈਨੂੰ ਮੈਸੇਜ ਜ਼ਰੂਰ ਕਰੋ। ਤੇ ਭੈਣ ਵਧੀਆ ਫੈਮਿਲੀ ਚੋਂ ਹੈ ਜੀ, ਤੇ ਆਪਣੀ ਰਿਕੁਐਸਟ ਮਨਜ਼ੂਰ ਕਰੋ। ਬਾਹਰਲੀ ਕੰਟਰੀ ਦੇ ਮੁੰਡੇ ਮੈਨੂੰ ਫੋਨ ਕਰਿਓ ਜੀ ਵੱਧ ਏਜ ਦੇ। ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ। ਹਾਂਜੀ, ਸਤਿ ਸ੍ਰੀ ਅਕਾਲ। ਆਪਣੇ ਕੋਲੇ ਇੱਕ ਅਠੱਤੀ ਕੁ ਸਾਲ ਏਜ ਦੀ ਮਤਲਬ ਕੁੜੀ ਆਈ ਹੈ, ਭੈਣ ਆਈ ਹੈ ਜੀ, ਤੇ ਭੈਣ ਨੂੰ ਬਾਹਰ ਜਾਣ ਦੀ ਚਾਹਨਾ ਹੈ ਜੀ। ਤੇ ਜੇ ਕੋਈ ਮੇਰਾ ਵੀਰ ਜੱਟਾਂ ਦਾ ਮੁੰਡਾ ਜ਼ਿਆਦਾ ਏਜ ਦਾ ਬਾਹਰੇ ਹੈ ਤਾਂ ਮੈਨੂੰ ਮੈਸੇਜ ਜ਼ਰੂਰ ਕਰੋ। ਤੇ ਭੈਣ ਵਧੀਆ ਫੈਮਿਲੀ ਚੋਂ ਹੈ ਜੀ, ਤੇ ਆਪਣੀ ਰਿਕੁਐਸਟ ਮਨਜ਼ੂਰ ਕਰੋ। ਬਾਹਰਲੀ ਕੰਟਰੀ ਦੇ ਮੁੰਡੇ ਮੈਨੂੰ ਫੋਨ ਕਰਿਓ ਜੀ ਵੱਧ ਏਜ ਦੇ। ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ, ਤੇ ਮੇਰੀ ਆਪਣੀ ਜੱਟਾਂ ਦੀ ਕੁੜੀਆਂ ਵਾਸਤੇ ਬੇਨਤੀ ਹੈ ਜੀ। ਤੇ ਮੁੰਡਾ ਆਪਣੇ ਮਤਲਬ ਦੋ ਮੁੰਡੇ ਨੇ ਜੀ ਆਪਣੇ ਕੋਲੇ, ਫੌਜੀ ਨੇ ਜੀ। ਤੇ ਜੱਟਾਂ ਦੀਆਂ ਕੁੜੀਆਂ ਜਿਹੜੀ ਫੌਜੀ ਦੀ ਚਾਹਨਾ ਰੱਖਦੀਆਂ ਨੇ ਮੇਰੀਆਂ ਭੈਣਾਂ, ਉਹ ਮੈਸੇਜ ਜ਼ਰੂਰ ਕਰਨ। ਤੇ ਵਧੀਆ ਘਰ-ਬਾਰ ਬਣਿਆ ਹੋਇਆ ਵੀਰ ਦਾ, ਤੇ ਵੀਰ ਫੌਜ 'ਚ ਹੈ। ਦੋ ਮੁੰਡੇ ਫੌਜੀ ਨੇ ਜੀ, ਇੱਕ ਪਿੰਡ ਦੇ ਦੋ ਮੁੰਡੇ ਫੌਜੀ ਨੇ। ਤੇ ਮੇਰੀਆਂ ਭੈਣਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਹਾਂਜੀ, ਸਤਿ ਸ੍ਰੀ ਅਕਾਲ। ਇੱਕ ਛੋਟਾ ਜਿਹਾ ਕੇਸ ਮੇਰੇ ਕੋਲ ਹੁਣੀ ਹੁਣੀ ਆਇਆ। ਉਹ ਕਹਿੰਦਾ ਵੀਰ ਨੇ ਕਿਹਾ ਵੀ ਮੈਂ ਜ਼ਰੂਰ ਬੋਲ ਕੇ ਪਾਵਾਂ ਉਹਨਾਂ ਲਈ। ਤੇ ਵੀਰ ਦੇ ਦੋ ਬੱਚੇ ਨੇ ਜੀ, ਮਜ਼੍ਹਬੀ ਸਿੱਖਾਂ ਦਾ, ਦੋ ਬੱਚੇ ਨੇ। ਤੇ ਜਿਹੜੀ ਕਿਸੇ ਭੈਣ ਦੇ ਬੱਚਾ ਨਹੀਂ ਹੋ ਸਕਦਾ, ਸਿਰਫ ਮਜ਼੍ਹਬੀ ਸਿੱਖਾਂ ਦੇ ਹੀ ਮੈਸੇਜ ਕਰਨ। ਤੇ ਜਿਹੜੀ ਭੈਣ ਦੇ ਕਿਸੇ ਦੇ ਮੈਸੇਜ ਮਤਲਬ ਬੱਚਾ ਨਹੀਂ ਹੋ ਸਕਦਾ, ਵੀਰ ਦੇ ਦੋ ਬੱਚੇ ਨੇ, ਗੁੱਡੀ ਤੇ ਮੁੰਡਾ ਹੈਗੇ ਨੇ, ਤੇ ਵੀਰ ਦਾ ਕੰਮ ਵੀ ਵਧੀਆ। ਪਲੀਜ਼ ਮੈਨੂੰ ਮੈਸੇਜ ਜ਼ਰੂਰ ਕਰੋ ਜੇ ਕੋਈ ਚਾਹਵਾਨ ਹੈ। Thank you ਜੀ।
ਹਾਂਜੀ, ਸਤਿ ਸ੍ਰੀ ਅਕਾਲ। ਤੇ ਆਪਣੇ ਕੋਲੇ ਜੀ ਜੱਟਾਂ ਦੀ ਗੁੱਡੀ ਹੈ, ਉਮਰ ਹੈਗੀ ਹੈ ਸੈਂਤੀ ਕੁ ਸਾਲ, ਤੇ ਜੱਟ ਪਰਿਵਾਰ ਚੋਂ ਬਿਲੋਂਗ ਕਰਦੀ ਹੈ ਕੁੜੀ। ਤੇ ਆਪਾਂ ਨੂੰ ਬਾਹਰਲਾ ਮੁੰਡਾ ਚਾਹੀਦਾ ਉਹਦੇ ਵਾਸਤੇ। ਪਹਿਲਾਂ ਮਤਲਬ ਮੈਰਿਜ ਹੋਈ ਹੋਈ ਸੀ ਭੈਣ ਦੀ, ਤੇ ਘਰ ਵਾਲੇ ਦੀ ਡੈਥ ਹੋ ਗਈ, ਤੇ ਬੱਚੇ ਵੀ ਸੀਗੇ, ਬੱਚੇ ਉਹਨਾਂ ਨੇ ਰੱਖ ਲਏ। ਤੇ ਬਾਹਰ ਦੀ ਚਾਹਨਾ ਰੱਖਦੀ ਹੈ ਭੈਣ, ਬਾਹਰਲੀ ਕੰਟਰੀ ਦਾ ਮਤਲਬ ਕੋਈ ਮੁੰਡਾ ਜਿਹਦੀ ਏਜ ਜ਼ਿਆਦਾ ਹੋਵੇ, ਤੇ ਪਲੀਜ਼ ਉਹ ਮੈਨੂੰ ਕਾਲ ਕਰੋ ਚਾਹੇ ਮੈਸੇਜ ਕਰੋ। ਕਾਲ ਨਾ ਕਰਿਆ ਕਰੋ, ਮੈਸੇਜ ਹੀ ਕਰ ਦਿਆ ਕਰੋ, ਬੋਲ ਕੇ ਕਰ ਦਿਆ ਕਰੋ ਚਾਹੇ ਲਿਖ ਕੇ ਕਰ ਦਿਆ ਕਰੋ ਵੀ ਮੈਂ ਫੋਨ ਲਾ ਲੂੰਗੀ। ਤੇ ਪਲੀਜ਼ ਜੇ ਕੋਈ ਜ਼ਿਆਦਾ ਏਜ ਦਾ ਮੁੰਡਾ ਚਾਲੀ ਤੋਂ ਪਲੱਸ ਹੈਗਾ, ਜੱਟਾਂ ਦਾ ਮੁੰਡਾ ਹੋਵੇ, ਤੇ ਚਾਲੀ ਤੋਂ ਪਲੱਸ ਹੋਵੇ ਤੇ ਮੈਨੂੰ ਜ਼ਰੂਰ ਫੋਨ ਕਰੋ ਜੀ, ਤੇ ਆਪਾਂ ਹਨਾ ਉਹਨਾਂ ਨਾਲ ਗੱਲਬਾਤ ਕਰਾਂਗੇ ਉਸ ਭੈਣ ਬਾਰੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਭੈਣੇ ਮੇਰੇ ਵੀਰੋ ਸ਼ੇਅਰ ਕਰ ਦਿਆ ਕਰੋ ਤਾਂ ਕਿ ਕਿਸੇ ਭੈਣ ਭਾਈ ਦਾ ਭਲਾ ਹੋ ਸਕੇ। ਤੇ ਜਿਹੜੀ ਵੱਧ ਏਜ ਵਾਲੇ ਨੇ ਉਹਨਾਂ ਨੂੰ ਮੇਰੀ ਬੇਨਤੀ, ਆਪਣੇ ਕੋਲੇ ਗੁੱਡੀਆਂ ਦੋ ਨੇ ਜੀ, ਦੋ ਹੀ ਬਾਹਰੇ ਖਾਤਰ ਨੇ, ਤੇ ਪਲੀਜ਼ ਮੈਨੂੰ ਮੈਸੇਜ ਜ਼ਰੂਰ ਕਰੋ। ਸੈਂਤੀ ਤੋਂ ਅਠੱਤੀ ਸਾਲ ਤੱਕ ਕੁੜੀਆਂ ਹੈਗੀਆਂ ਨੇ ਜੀ। ਓਕੇ। ਹਾਂਜੀ, ਸਤਿ ਸ੍ਰੀ ਅਕਾਲ। ਤੇ ਆਪਣੇ ਕੋਲੇ ਜੀ ਜੱਟਾਂ ਦੀ ਗੁੱਡੀ ਹੈ, ਉਮਰ ਹੈਗੀ ਹੈ ਸੈਂਤੀ ਕੁ ਸਾਲ ਤੇ ਜੱਟ ਪਰਿਵਾਰ ਚੋਂ ਬਿਲੋਂਗ ਕਰਦੀ ਹੈ ਕੁੜੀ, ਤੇ ਆਪਾਂ ਨੂੰ ਬਾਹਰਲਾ ਮੁੰਡਾ ਚਾਹੀਦਾ ਉਹਦੇ ਵਾਸਤੇ। ਪਹਿਲਾਂ ਮਤਲਬ ਮੈਰਿਜ ਹੋਈ ਹੋਈ ਸੀ ਭੈਣ ਦੀ ਤੇ ਘਰ ਵਾਲੇ ਦੀ ਡੈਥ ਹੋ ਗਈ, ਤੇ ਬੱਚੇ ਵੀ ਸੀਗੇ, ਬੱਚੇ ਉਹਨਾਂ ਨੇ ਰੱਖ ਲਏ, ਤੇ ਬਾਹਰ ਦੀ ਚਾਹਨਾ ਰੱਖਦੀ ਹੈ ਭੈਣ, ਬਾਹਰਲੀ ਕੰਟਰੀ ਦਾ ਮਤਲਬ ਕੋਈ ਮੁੰਡਾ ਜਿਹਦੀ ਏਜ ਜ਼ਿਆਦਾ ਹੋਵੇ, ਤੇ ਪਲੀਜ਼ ਉਹ ਮੈਨੂੰ ਕਾਲ ਕਰੋ ਚਾਹੇ ਮੈਸੇਜ ਕਰੋ। ਕਾਲ ਨਾ ਕਰਿਆ ਕਰੋ, ਮੈਸੇਜ ਹੀ ਕਰ ਦਿਆ ਕਰੋ, ਬੋਲ ਕੇ ਕਰ ਦਿਆ ਕਰੋ ਚਾਹੇ ਲਿਖ ਕੇ ਕਰ ਦਿਆ ਕਰੋ ਵੀ ਮੈਂ ਫੋਨ ਲਾ ਲੂੰਗੀ। ਤੇ ਪਲੀਜ਼ ਜੇ ਕੋਈ ਜ਼ਿਆਦਾ ਏਜ ਦਾ ਮੁੰਡਾ ਚਾਲੀ ਤੋਂ ਪਲੱਸ ਹੈਗਾ, ਜੱਟਾਂ ਦਾ ਮੁੰਡਾ ਹੋਵੇ ਤੇ ਚਾਲੀ ਤੋਂ ਪਲੱਸ ਹੋਵੇ ਤੇ ਮੈਨੂੰ ਜ਼ਰੂਰ ਫੋਨ ਕਰੋ ਜੀ, ਤੇ ਆਪਾਂ ਹਨਾ ਉਹਨਾਂ ਨਾਲ ਗੱਲਬਾਤ ਕਰਾਂਗੇ ਉਸ ਭੈਣ ਬਾਰੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਭੈਣੇ ਮੇਰੇ ਵੀਰੋ ਸ਼ੇਅਰ ਕਰ ਦਿਆ ਕਰੋ ਤਾਂ ਕਿ ਕਿਸੇ ਭੈਣ ਭਾਈ ਦਾ ਭਲਾ ਹੋ ਸਕੇ। ਤੇ ਜਿਹੜੀ ਵੱਧ ਏਜ ਵਾਲੇ ਨੇ ਉਹਨਾਂ ਨੂੰ ਮੇਰੀ ਬੇਨਤੀ, ਆਪਣੇ ਕੋਲੇ ਗੁੱਡੀਆਂ ਦੋ ਨੇ ਜੀ, ਦੋ ਹੀ ਬਾਹਰੇ ਖਾਤਰ ਨੇ, ਤੇ ਪਲੀਜ਼ ਮੈਨੂੰ ਮੈਸੇਜ ਜ਼ਰੂਰ ਕਰੋ। ਸੈਂਤੀ ਤੋਂ ਅਠੱਤੀ ਸਾਲ ਤੱਕ ਕੁੜੀਆਂ ਹੈਗੀਆਂ ਨੇ ਜੀ। ਓਕੇ।